ਪੰਜਾਬੀ ਪੁੱਛੋ।
ਵਿਨੇਸ਼ ਫੋਗਾਟ ਵਾਲੇ ਮੁੱਦੇ ਤੇ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਦੇਖੀਏ, ਵਿਨੇਸ਼ ਫੋਗਾਟ ਸਾਡੇ ਦੇਸ਼ ਦੀ ਸ਼ਾਨ ਹੈ। ਸਾਡੀ ਭੈਣ ਨੇ ਸਾਡਾ ਬਹੁਤ ਨਾਮ ਉੱਚਾ ਕੀਤਾ ਔਰ it's very unfortunate ਕਿ ਜਿਸ ਤਰੀਕੇ ਨਾਲ ਉਹਨਾਂ ਦਾ ਡਿਸਕੁਆਲੀਫਿਕੇਸ਼ਨ ਹੋਇਆ। 100 ਗ੍ਰਾਮ ਉੱਤੇ ਜਾਂ ਥੱਲੇ weight ਕੋਈ ਇੰਨਾ ਜ਼ਿਆਦਾ ਨਹੀਂ ਹੈ ਕਿ ਜਿਹਦੇ ਕਾਰਨ ਡਿਸਕੁਆਲੀਫਿਕੇਸ਼ਨ ਹੋ ਜਾਵੇ ਕਿਸੇ ਵੀ ਐਥਲੀਟ ਦੀ, ਕਿਉਂਕਿ ਉਹ ਇੱਕ ਐਥਲੀਟ ਹੈ, ਬੜੇ ਸਾਲਾਂ ਤੋਂ ਤਿਆਰੀ ਕਰਦਾ ਹੈ ਔਰ ਓਲੰਪਿਕ ਦੇ ਜਦੋਂ ਜਾਣਾ, ਪਾਰਟਿਸਿਪੇਟ ਕਰਨਾ ਬਹੁਤ ਮੁਸ਼ਕਿਲ ਹੈ ਔਰ ਇੰਨੀ ਮਿਹਨਤ ਜੋ ਕਰਕੇ ਐਥਲੀਟ ਉੱਥੇ ਪਹੁੰਚਦਾ ਔਰ ਗੋਲਡ ਮੈਡਲ ਦੇ ਬਿਲਕੁਲ ਲਾਗੇ ਖੜੇ ਹੋਵੋ, ਪਤਾ ਸੀ ਕਿ ਵਿਨੇਸ਼ ਨੇ ਗੋਲਡ ਮੈਡਲ ਜਿੱਤਣਾ ਤੇ ਉਸ ਦੇ ਬਾਵਜੂਦ ਖੇਲ ਕੇ ਹਾਰ ਜਾਂਦੀ ਤਾਂ ਕੋਈ ਦਿੱਕਤ ਨਹੀਂ ਸੀ, ਬਟ ਇਹ ਬਿਨਾਂ ਖੇਲਿਆ ਉਹਨਾਂ ਨੂੰ ਡਿਸਕੁਆਲੀਫਾਈ ਕਰ ਦੇਣਾ, ਖੇਲਣ ਦਾ ਮੌਕਾ ਨਹੀਂ ਮਿਲਣਾ, ਇਹ ਸਾਡੇ ਸਾਰਿਆਂ ਲਈ ਇੱਕ ਬੜੀ ਦੁੱਖ ਵਾਲੀ ਗੱਲ ਹੈ। ਪਰ ਇਸ ਪੂਰੀ ਗੱਲ ਦੇ ਵਿੱਚ ਅਗਰ ਸਭ ਤੋਂ ਜ਼ਿਆਦਾ ਕੋਈ ਦੁਖੀ ਹੋਏਗਾ ਤਾਂ ਉਹ ਵਿਨੇਸ਼ ਹੋਏਗੀ, ਕਿਉਂਕਿ ਇੱਕ ਐਥਲੀਟ ਹੀ ਸਮਝਦਾ ਕਿ ਜੋ ਉਹਨੇ ਮਿਹਨਤ ਕੀਤੀ ਹੈ, ਉਹਨੂੰ ਪਤਾ ਕਿ ਉਹ ਇੱਕ ਇੱਕ ਗੱਲ ਉਹਨੂੰ ਯਾਦ ਆ ਰਹੀ ਹੋਏਗੀ। ਬਟ ਅਸੀਂ ਉਹਦੇ ਨਾਲ ਖੜੇ ਹਾਂ। ਉਹਨੇ ਸਾਡਾ ਬਹੁਤ ਨਾਮ ਉੱਚਾ ਕੀਤਾ। ਸਾਡੇ ਲਈ ਗੋਲਡ ਮੈਡਲ ਜਿਹੜਾ ਉਹ ਵਿਨੇਸ਼ ਹੀ ਹੈ।
ਜਾਂਚ ਦੀ ਮੰਗ ਕਰ ਰਹੇ ਨੇ ਕਈ, ਤੁਸੀਂ ਕਰਦੇ ਹੋ ਜਾਂਚ ਦੀ ਮੰਗ?
ਦੇਖੀਏ, ਜਾਂਚ ਜ਼ਰੂਰ ਹੋਏਗੀ ਔਰ ਮੈਨੂੰ ਲੱਗਦਾ ਕਿ ਜਾਂਚ ਹੋਣੀ ਵੀ ਚਾਹੀਦੀ, ਕਿਉਂਕਿ ਬਹੁਤ ਛੋਟਾ ਮਾਰਜਨ ਹੈ। ਐਸਾ ਮਾਰਜਨ ਨਹੀਂ ਹੈ ਕਿ 2 ਕਿਲੋ weight ਜੋ ਵਧ ਗਿਆ। ਰਾਤੋਂ ਰਾਤ ਇੰਨਾ weight ਨਾ ਤੁਸੀਂ ਵਧਾ ਸਕਦੇ ਹੋ, ਨਾ ਘਟਾ ਸਕਦੇ ਹੋ। ਉਹ 100 ਗ੍ਰਾਮ, 150 ਗ੍ਰਾਮ ਜੋ ਵਜਨ ਆ, ਉਹ ਕਿਸੇ ਵੀ ਤਰੀਕੇ ਨਾਲ ਵੀ ਹੋ ਸਕਦਾ ਤੇ ਇਹਦੇ ਉੱਤੇ ਜਾਂਚ ਤਾਂ ਹੋਏਗੀ, ਬਟ ਸ਼ਾਇਦ ਖੇਲਣ ਦਾ ਮੌਕਾ ਮਿਲੇ ਜਾਂ ਨਹੀਂ ਮਿਲੇ, ਇਹ ਤਾਂ ਸਮਾਂ ਹੀ ਦੱਸੇਗਾ। ਬਟ ਮੈਂ ਤਾਂ ਉਮੀਦ ਕਰਦਾ ਕਿ ਇਸ ਜਾਂਚ ਦੇ ਬਾਅਦ, ਅਗਰ ਬਹੁਤ ਜਲਦੀ ਜਾਂਚ ਹੁੰਦੀ ਹੈ ਤੇ ਖੇਲਣ ਦਾ ਅਗਰ ਮੌਕਾ ਮਿਲ ਜੇ ਤੇ ਬਹੁਤ ਚੰਗੀ ਗੱਲ ਹੋਏਗੀ।